ਦੋਸਤੋ, ਆ ਗੁਰੂ ਦੀਆਂ ਨਾ ਲਾਡਲੀਆਂ ਫ਼ੌਜਾਂ ਨੂੰ ਵੇਖ ਕੇ ਵੀ ਪਿੰਡੋਂ ਪਿੰਡੀ ਬਹੁਤ ਹੀ ਜ਼ਿਆਦਾ ਘੋੜੇ ਘੋੜੀਆਂ ਦਾ ਸ਼ੌਂਕ ਪੈਦਾ ਹੁੰਦਾ। ਇਸ ਗੁਰੂ ਦੀ ਲਾਡਲੀ ਫੌਜ ਦਾ ਵੀ ਸਤਿਕਾਰ ਕਰਿਆ ਕਰੋ। ਜਦੋਂ ਵੀ ਇਹ ਗੁਰੂ ਦੀ ਲਾਡਲੀ ਫੌਜ ਕਿਸੇ ਵੀ ਪਿੰਡ 'ਚ ਆਉਂਦੀ ਹੈ, ਇਹਨਾਂ ਦਾ ਪੂਰਾ ਸਤਿਕਾਰ ਕਰਿਆ ਕਰੋ। ਬਹੁਤ ਹੀ ਸ਼ਾਨਦਾਰ ਘੋੜੇ ਆ ਗੁਰੂ ਦੀ ਲਾਡਲੀ ਫੌਜ ਕੋਲੇ। ਦਲ ਪੰਥ ਤਰਨਾ ਦਲ ਆ ਇਹ ਗੁਰੂ ਦਾ। ਇਹਨਾਂ ਦਾ ਪਿੰਡੋਂ ਪਿੰਡੀ ਸੱਜਣੋ ਸਤਿਕਾਰ ਕਰਿਆ ਕਰੋ। ਆਹ ਬੜਾ ਗਰਮ ਆ ਬਈ।